Welcome my new vlog. Hello everyone, welcome back to our new vlog. Guys, ਕਿਵੇਂ ਤੁਸੀਂ? ਹੋਪ ਕਰਦੇ ਹਾਂ ਤੁਸੀਂ ਵੀ ਠੀਕ ਹੋਵੋਗੇ ਤੇ ਠੰਡ ਵਿੱਚ ਵਧੀਆ ਹੀ ਹੋਵੋਗੇ। ਗਾਇਸ, ਠੰਡ ਬਹੁਤ ਹੈ ਤੇ ਠੰਡ ਦੇ ਵਿੱਚ ਮੈਂ ਗਾਇਸ ਤੁਹਾਨੂੰ ਇੱਕ ਆਈਟਮ ਦਿਖਾਣਾ ਚਾਹਨੀ ਆ, ਤੇ ਸੋ ਧਿਆਨ ਨਾਲ ਦੇਖਿਓ। ਉਹ ਆਈਟਮ ਮੇਰੇ ਕੋਲ ਪਈ ਹੈ ਬਿਲਕੁਲ ਨਵੀਂ, ਤੇ ਨਾ ਉਹ ਗੁੜੀਆ ਪਾ ਰਹੀ ਹੈ, ਨਾ ਮੈਂ ਪਾ ਰਹੀ ਹਾਂ, ਠੀਕ ਹੈ? ਤੇ ਮਤਲਬ ਕਿ ਨਵੀਂ ਪਈ ਹੈ। ਹੁਣ ਇਹ ਕਹਿੰਦੇ ਮੈਂ ਵਾਪਸ ਵੀ ਨਹੀਂ ਕਰਨ ਜਾਣੀ। ਤੇ ਤੁਸੀਂ ਮੇਰੇ ਵਲੌਗ ਦੇਖਦੇ ਹੀ ਹੋ ਗਾਇਜ਼, ਤੇ ਮੈਂ ਤੁਹਾਨੂੰ ਉਹ ਦਿਖਾਣੀ ਆ ਕੀ ਆਈਟਮ ਹੈ। ਸਰਦੀਆਂ 'ਚ ਠੰਡ 'ਚ ਨਿੱਘੇ ਹੋਣ ਵਾਲੀ ਆਈਟਮ ਹੈ। ਆ ਦੇਖੋ ਜੀ, ਆ ਹੈ ਜੈਕਟ, ਲੇਡੀਜ਼ ਜੈਕਟ ਹੈ, ਡਬਲ ਐਕਸਲ ਸਾਈਜ਼ ਹੈ, ਠੀਕ ਹੈ? ਇਹ ਜਦੋਂ ਮੈਂ ਪਾਨੀ ਹੈ ਨਾ, ਤੇ ਇਹ ਫਲਫੀ ਫਲਫੀ ਜ਼ਿਆਦਾ ਵਾ, ਨਿੱਘੀ ਬਹੁਤ ਹੈ। ਦੇਖੋ, ਮੈਂ ਫਲਫੀ ਫਲਫੀ ਚੀਜ਼ ਘੱਟ ਪਾ ਕੇ ਰਾਜੀ ਹਾਂ, ਮੈਂ ਥੋੜੀ ਘੱਟ ਫਲਫੀ ਪਾਉਂਦੀ ਹਾਂ ਤੇ ਇਹ ਜ਼ਿਆਦਾ ਫਲਫੀ ਆ। ਮਤਲਬ ਕਿ ਬਰਫ਼ 'ਚ ਜਿਵੇਂ ਆਪਾਂ ਸਨੋ ਤੇ ਜਾਈਏ ਨਾ, ਇਹ ਉੱਥੇ ਪਾਉਣ ਵਾਲੀ ਆਈਟਮ ਆ, ਸਨੋ ਤੇ ਪਾਉਣ ਵਾਲੀ ਜੈਕਟ। ਦੇਖੋ, ਨਵਾਂ ਪੀਸ ਹੈ ਬਿਲਕੁਲ। ਦੇਖੋ, ਟੈਗ ਹਜੇ ਲੱਗਾ ਹੋਇਆ ਵਾ। ਟੈਗ ਮੈਂ ਉਤਾਰਨ ਹੀ ਲੱਗੀ ਸੀ, ਮੈਂ ਕਿਹਾ ਨਹੀਂ, ਪਹਿਲੇ ਆਪਾਂ ਰਿਵੀਲ ਕਰ ਲਈਏ। ਆ ਦੇਖੋ, ਡਬਲ ਐਕਸਲ ਸਾਈਜ਼ ਆ, ਠੀਕ ਹੈ? ਪੋਕਟਾਂ ਲੱਗੀਆਂ ਹੋਈਆਂ ਨੇ, ਆ ਪੋਕਟਾਂ, ਠੀਕ ਹੈ? ਨਿੱਘੀ ਬਹੁਤ ਹੈ, ਮਾਈਨਸ ਟੈਂਪਰੇਚਰ 'ਚ ਜ਼ੀਰੋ ਡਿਗਰੀ ਤੇ ਪਾਉਣ ਵਾਲੀ ਹੈ, ਠੀਕ ਹੈ? ਤੁਸੀਂ ਜੇ ਕੋਈ ਲੈਣ ਦਾ ਚਾਹਵਾਨ ਹੈ ਤਾਂ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ, ਤੇ ਆਪਾਂ ਨੂੰ ਉਹਨਾਂ ਨੂੰ ਸਿਰਫ ਔਰ ਸਿਰਫ ਸਿਰਫ ਪੰਜ ਸੌ ਰੁਪਏ ਦੀ ਮੈਂ ਲਗਾਉਂਗੀ, ਸਿਰਫ ਪੰਜ ਸੌ ਰੁਪਏ, ਠੀਕ ਹੈ ਨਾ? ਕਿਉਂਕਿ ਮੇਰੇ ਕੋਲ ਪਈ ਹੈ ਇਹ ਕਿੰਨੀ ਦੇਰ ਦੀ, ਐਂ ਪੈਕਿੰਗ 'ਚ ਰੱਖੀ ਹੋਈ ਸੀਗੀ ਤੇ ਯੂਜ਼ ਨਹੀਂ ਕੋਈ ਵੀ ਕਰ ਰਿਹਾ। ਸੋ ਮੈਂ ਕਿਹਾ ਆਪਾਂ ਇਹਨੂੰ ਕਿਉਂ ਇੱਧਰ ਉੱਧਰ ਰੱਖਣੀ, ਤੇ ਜੇ ਕੋਈ ਗ੍ਰਾਹਕ ਬਣਦਾ ਹੈ ਤਾਂ ਬਣਾ ਲੈਂਦੇ ਆ। ਤੇ ਜੇ ਕੋਈ ਲੈਣ ਦਾ ਚਾਹਵਾਨ ਹੈ ਇਹ ਜੈਕਟ ਨੂੰ, ਠੀਕ ਹੈ ਨਾ, ਤੇ ਉਹ ਜ਼ਰੂਰ ਬਾਏ ਕਰ ਸਕਦਾ। ਸਿਰਫ ਪੰਜ ਸੌ ਰੁਪਏ ਦੀ, ਜ਼ੀਰੋ ਡਿਗਰੀ 'ਚ ਪਾਉਣ ਵਾਲੀ, ਮਾਈਨਸ ਜ਼ੀਰੋ 'ਚ ਪੈ ਜਾਏਗੀ। ਦੇਖੋ, ਅੰਦਰੋਂ ਵੀ ਦੇਖੋ, ਆਹ ਕੱਪੜਾ ਲੱਗਾ ਹੋਇਆ, ਦੇਖੋ, ਫੁੱਲ ਗਰਮ ਹੈ, ਫੁੱਲ। ਸੋ ਕਮੈਂਟ ਕਰਿਓ, ਜਿੰਨੇ ਵੀ ਲੈਣੀ ਹੋਈ ਦੱਸਿਓ, ਆਪਾਂ ਉਹਨੂੰ ਪੰਜ ਸੌ ਰੁਪਏ ਦੀ ਦਵਾਂਗੇ। ਜਿਹੜੇ ਕਿ ਮੈਨੂੰ ਇਹ ਆਈ ਹੋਈ ਹੈ, ਇਹਦਾ ਰੇਟ ਸੰਜੀਵ ਜੀ ਤੋਂ ਪੁੱਛ ਕੇ ਹੀ ਦੱਸਾਂਗੀ ਮੈਂ, ਉਹਨਾਂ ਨੇ ਲਿਆਂਦੀ ਸੀ ਮੇਰੇ ਲਈ। ਤੇ ਸੋ ਹੈ ਕੋਈ ਚਾਹਵਾਨ ਤੇ ਦੱਸਿਓ। ਲਾਈਟ ਬਲੂ ਕਲਰ ਆ, ਠੀਕ ਹੈ? ਦੱਸਿਓ ਗਾਇਸ, ਕਮੈਂਟ ਕਰਿਓ ਜਰੂਰ, ਆਪਾਂ ਨੂੰ ਪੰਜ ਸੌ ਰੁਪਏ ਦੀ ਦਵਾਂਗੇ।
ਕਰਿਓ ਕੰਟੈਕਟ। ਓਕੇ, ਡਬਲ ਐਕਸਲ ਮੇਰਾ ਸਾਈਜ਼ ਹੈ ਗਾਇਜ਼, ਮਤਲਬ ਕਿ ਜੋ ਮੇਰੇ ਸਾਈਜ਼ ਦੀਆਂ ਹੈ ਉਹ ਲੈ ਸਕਦੀਆਂ ਨੇ। ਸੋ ਗਾਇਜ਼, ਆਪਾਂ ਹੁਣ ਇਹਨੂੰ ਤਹਿ ਲਗਾ ਕੇ ਤੇ ਲਿਫਾਫੇ ਵਿੱਚ ਰੱਖ ਦਿੰਨੇ ਆ। ਸੋ ਜਿਹਨੇ ਲੈਣੀ ਹੈ, ਸੋ ਪਲੀਜ਼ ਕਮੈਂਟ ਫਾਸਟ, ਠੀਕ ਹੈ, ਆਪਾਂ ਉਹਨੂੰ ਹੀ ਦੇ ਦਾਂਗੇ। ਹਾਂਜੀ, ਇਹ ਰੋਟੀ
ਇਹ ਬਣਾਈ ਮੇਰੀ ਨੰਨੂ ਨੇ।
ਨੰਨੂ ਨੇ ਰੋਟੀ ਬਣਾਈ, ਦੇਖੋ ਜੀ।
ਮੇਰੀ ਨੰਨੂ ਨੇ। ਅਰੇ ਜਿੱਡੀ ਨੰਨੂ ਆ ਨਾ, ਓਡੀ ਕੀ ਰੋਟੀ ਆ ਦੇਖੋ, ਹਨਾ?
ਆਏ ਕਿੰਨੀ ਕਿਊਟ ਬਣਾਈ ਹੈ ਨਾ, ਛੋਟੀ ਸੀ।
नन्नू, तूने अच्छी सी रोटी बनाई है मुझे खिलाने के लिए, मैं इसको खाऊंगा।
नन फर्स्ट रोटी नन्नू की। नन्नू गोल गोल बनाती है, ये देखो बना रही है पापा के साथ फर्श पे। <laughs> वो देखो, ਇਹਨੂੰ ਹੁਣ ਇਹਨੇ ਗੋਲ ਕਰਨਾ। नन्नू गोल करके दिखा गाइस को, गोल कर, कैसे गोल करती है।
हाँ, गोल करके दिखा, गोल करके दिखा।
ਇਹ ਆ ਦੇਖੋ, ਇਹਦੇ ਕੋਲ ਆਈਡੀਆ ਬਹੁਤ ਨੇ ਗੋਲ ਕਰਨ ਦੇ। ਦੇਖੋ, ਓ ਓ ਓ ਓ ਓ, ਦੁਬਾਰਾ ਬਣਾਏਗੀ, ਅਬ ਦੁਬਾਰਾ ਬਣਾਏਗੀ, ਖਰਾਬ ਹੋ ਗਈ। ਆ ਦੇਖੋ ਬਣਾ ਕੇ ਮੈਨੂੰ ਕਹਿੰਦੇ
ਚਲੋ ਆ ਦੇਖੋ, ਚਾਹੇ ਨਾ ਇਹ ਇਹ ਫਰਸ਼ ਤੇ ਬਣੀ ਹੈ ਇੱਧਰ, ਚਾਹੇ ਫਰਸ਼ ਤੇ ਬਣੀ ਹੈ ਇਹ ਵੀਡੀਓ, ਆਹ ਰੋਟੀ, ਕੋਈ ਚੱਕਰ ਨਹੀਂ।
ਹਾਂ ਹਾਂ, ਆਹੋ ਆਹੋ, ਕੋਈ ਚੱਕਰ ਨਹੀਂ।
ਆਹ ਮੇਰੀ ਨੰਨੂ ਨੇ पहली रोटी बनाई है,
ਆਏ ਹਾਏ, नन्नू तो जान है पापा की। ओए होए, खाएंगे चाहे फर्श पे बनी है।
ये मैं खाऊंगा। ਫਿਰ ਕੀ ਹੋ ਗਿਆ? ਕੁੜੀਆਂ ਦੀ ਆ ਦੇਖ, ਅਹ ਮਤਲਬ ਕਿ
फर्स्ट रोटी गोल गोल।
ਜਿਨ੍ਹਾਂ ਦੀ ਨਿੱਕੀ ਜਿਹੀ ਕੰਨਿਆ ਨੇ ਪਹਿਲੀ ਰੋਟੀ ਆਪਣੇ ਹੱਥਾਂ ਨਾਲ ਬਣਾਈ ਹੋਵੇ ਹਨਾ, ਉਹਦੀ ਰੋਟੀ ਖਾਣ ਦਾ ਸਵਾਦ ਹੀ ਅਲੱਗ ਆ।
ਹਾਂ, ਖਾਓ ਖਾਓ। ਗਾਇਜ਼, ਜਦੋਂ ਨੰਨੂ ਬਣਾਉਂਦੀ ਹੈ ਨਾ ਰੋਟੀ, ਚਾਹੇ ਡਿੰਗੀ ਟੇਢੀ ਵੀ ਹੁੰਦੀ ਹੈ, ਉਹ ਬਣਾ ਕੇ ਪਾਪਾ ਨੂੰ ਜ਼ਰੂਰ ਦਿੰਦੀ, ਪਾਪਾ ਆਪ ਖਾਓ ਇਹ।
ਜਿੱਦਾਂ ਦੀ ਮਰਜ਼ੀ, ਮੈਂ ਖਾਣਾ, ਚਾਹੇ ਫਰਸ਼ ਤੇ ਹੋਵੇ, ਚਾਹੇ ਜਿੱਥੇ ਮਰਜ਼ੀ ਬਣਾਵੇ, ਮੈਂ ਖਾਣਾ ਜ਼ਰੂਰ ਆ।
ਖਾਂਦੇ ਜ਼ਰੂਰ ਨੇ, ਸਹੀ ਗੱਲ ਆ। ਚਲੋ ਖਾਓ, ਚਲੋ ਓਕੇ, ਖਾਓ ਸਬਜ਼ੀ ਨਾਲ।
ਹਾਂ, ਮੈਂ ਖਾਊਂਗਾ। ਹੂੰ
ਯੰਮੀ।
ਹੂੰ ਓਕੇ, ਨਿਆਰੇ
ਓਕੇ, ਲਓ ਨਜ਼ਾਰੇ। ਆ ਹੋਰ ਵੇਲਦੀ ਪਈ ਬੈਠੀ ਬੇਬੇ, ਆ ਦੇਖੋ।
ਮੈਨੂੰ ਨਹੀਂ।
ਸੋ ਗਾਇਜ਼, ਅੱਜ ਮੈਂ ਲੰਚ ਦੇ ਵਿੱਚ ਬਣਾਏ ਸੀਗੇ ਚਿੱਟੇ ਛੋਲੇ ਤੇ ਰੋਬਿਨ ਦੀਆਂ ਫੇਵਰੇਟ ਪੂੜੀਆਂ, ਕਿਉਂਕਿ ਚਿੱਟੇ ਛੋਲੇ ਬਣੇ ਹੋਣ ਨਾ ਤੇ ਰੋਬਿਨ ਪਤਾ ਰੋਬਿਨ ਕਹਿੰਦਾ ਮੈਨੂੰ ਪੂੜੀਆਂ ਹੀ ਬਣਾ ਕੇ ਦਿਆ ਕਰੋ, ਉਹਦੇ ਨਾਲ ਜ਼ਿਆਦਾ ਦੁੱਗਣੀ ਤੇਜ਼ ਭੁੱਖ ਲੱਗ ਜਾਂਦੀ ਹੈ। ਤੇ ਦੇਖੋ ਜੀ, ਇੰਜੋਏ ਕਰ ਰਿਹਾ। ਵਧੀਆ ਬਣੇ ਰੋਬਿਨ?
ਬਹੁਤ ਵਧੀਆ।
ਗਾਇਜ਼ ਆਜੋ, ਪੂੜੀਆਂ ਛੋਲੇ ਤੇ ਗੁੜੀਆ ਲਈ ਬਣਾਏ ਨੇ ਮੈਂ ਰਾਈਸ। ਉਹ ਖਾਂਦੀ ਏ ਛੋਲਿਆਂ ਦੇ ਨਾਲ ਚਾਵਲ ਖਾਂਦੀ ਉਹ। ਵਧੀਆ। Thank you. And so guys, ਮੈਂ ਗਰਮ ਗਰਮ ਰੋਬਿਨ ਦੇ ਲਈ ਪੂੜੀਆਂ ਨਿਕਾਲਦੀ ਪਈ ਹਾਂ, ਦੇਖੋ, ਕਿਉਂਕਿ ਛੋਲੇ ਵਗੈਰਾ ਬਣੇ ਹੋਣ ਨਾ ਤੇ ਰੋਬਿਨ ਹਮੇਸ਼ਾ ਹੀ ਖਾਂਦਾ ਏ ਪੂੜੀਆਂ। ਇੱਧਰ ਕੱਢ ਰਹੀ ਹਾਂ ਨਾਲ ਦੀ ਨਾਲ। ਇੱਧਰ ਬਣੇ ਪਏ ਨੇ ਛੋਲੇ, ਛੋਲਿਆਂ ਦੀ ਸਬਜ਼ੀ ਬਣੀ ਯੰਮੀ। ਦੇਣੀ ਆ, ਕੋਈ ਕੋਈ ਪੂੜੀ ਨਿਕਲਦੀ ਹੈ ਪੂਰੇ ਐ ਫੁੱਲ ਕੇ। ਚਲੋ।
ਕਿਵੇਂ ਬਣਾਉਂਦੇ?
ਓਏ ਇੱਧਰ ਜਾਏਗਾ, ਜਾਮ ਟਕਰਾਏਗਾ, ਜਾਮ ਟਕਰਾਏਗਾ,
ਗਿਆ।
ਜਾਏਗਾ।
ਮੇਰਾ ਜਾਮ ਗਏ ਤਨੇ।
ਕੁੜੀਆਂ ਨੂੰ ਮਿਲਾ ਮਾਤਾ, ਉਹਨੂੰ ਮਿਲਾ ਇੱਧਰ।
ਗੁੜੀਆ, ਚੱਲ ਬਾਹਰ ਬਾ।
ਉਹਦਾ ਅੰਬ ਗਈ।
ਸਾਡੇ ਸੋਹਣੇ ਬਾਬੇ, ਸਾਡੇ ਸੋਹਣੇ ਬਾਬੇ।
ਜਾਏਗਾ।
ਮਾਰਾ ਇਹ ਮੋਟਰ ਮੇਰਾ ਟਾਈਮ ਆ, ਟੈਨਸ਼ਨ।
ਉਹ ਯਾਰ ਬੋਤਲ ਦੂਜੀ ਲਿਆ।
ਆਪਣੇ ਨਾਲ ਕੈਮਰਾ ਕੈਮਰਾ
ਸ਼ਰਾਬ ਹੈ, ਇਹ ਸ਼ਰਾਬ ਹੈ, ਸ਼ਰਾਬ ਹੈ,
ਮੈਂ ਗਿੱਲਾ ਮੇਰੇ ਪਰੇ ਗਲਾ ਗਿਆ, ਸਾਡੇ ਟਾਈਮ ਦਾ ਪਜਾਮੇ ਗਿੱਲਾ ਹੋ ਗਿਆ।
ਇੱਕ ਹੀ ਜਵਾਬ ਹੈ। ਆ ਸੁਣ
ਉਹ ਚਲੇ ਨਹੀਂ ਆਈ।
ਗਾ, ਜਾਮ ਸੇ ਜਾਮ ਟਕਰਾਏਗਾ।
ਬਾਊ ਜੀ, ਤੁਸੀਂ ਜਿੰਨੀ ਮਰਜ਼ੀ ਕਰ ਲਓ, ਸਾਡੇ ਨਾਲ ਜਦੋਂ ਬਹਿ ਗਏ ਨਾ।
ਮੰਮੀ ਨਾ ਬਣਾਓ। ਸ਼ਕਲ ਇਹਦੇ ਲਿਪਸਟਿਕ ਵੀ ਨਹੀਂ ਲਾਈ ਕੋਈ।
ਭਰਾਵਾ, ਮੈਂ ਕਹਿੰਦਾ ਆ ਯਾਰ, ਆ ਨਵੀਂ ਟੀਮ।
ਕੀ ਕਰਨਾ ਤੂੰ ਮੇਰਾ ਵੇਖ।
ਹਾਂ, ਨਾ ਇੰਜੈਕਸ਼ਨ ਲੱਗੇ ਤਾਂ ਤੁਰੀ ਫਿਰਦੀ ਹੈ।
ਸੈਨੀ ਡਾਕਟਰ ਦੀ ਦਵਾਈ ਨੇ ਕਮਾਲ ਕੀਤਾ।
ਹਾਂ, ਸੈਨੀਟਾਈਜ਼ਰ, ਸੈਨੀਟਾਈਜ਼ਰ। ਛੇਤੀ ਆ ਯਾਰ, ਛੇਤੀ ਕਰੋ, ਜੋ ਕਰਨਾ ਕਰੋ। ਤੇ ਮਿਲਟਰੀ ਦੇ ਟੀਕੇ ਲੱਗੇ ਹੋਏ, ਮਿਲਟਰੀ ਦੇ।
ਉਹ ਜੰਨਤ ਨੂੰ ਉਹ ਖੜੀ ਹਾਏ ਨਹੀਂ, ਰੋਣ ਲੱਗ ਗਈ ਵਿਚਾਰੀ।
ਓਏ ਓਏ, ਛੱਡ ਦੇ।
Sneha, ਵਧਾਈਆਂ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਵੀ ਵਧ-
ਗਾਇਸ, ਵਧਾਈਆਂ ਦੋ। ਖੁਸ਼ੀ ਦਾ ਮਾਹੌਲ ਹੈ ਜੀ।
ਤੁਹਾਨੂੰ ਵੀ ਸਵਾ ਵਧਾਈਆਂ।
ਹਾਂ, ਖੁਸ਼ੀ ਦਾ ਮਾਹੌਲ ਹੈ ਗਾਇਸ।
ਹਾਂਜੀ, ਅਸੀਂ ਜੋ ਬਹੁਤ ਟਾਈਮ ਤੋਂ ਸੁਪਨਾ ਦੇਖ ਰਹੇ ਹਾਂ, ਹੌਲੀ ਹੌਲੀ ਸੱਚ ਹੋ ਰਿਹਾ, ਸੱਚ ਦੇ ਕਰੀਬ ਜਾ ਰਿਹਾ।
ਸੱਚ ਹੋ ਰਿਹਾ, ਹਾਂਜੀ। ਇਹ ਹੁਣ ਤੁਹਾਨੂੰ ਹੌਲੀ ਹੌਲੀ ਸਰਪ੍ਰਾਈਜ਼ ਮਿਲੀ ਜਾਣਗੇ ਹੌਲੀ ਹੌਲੀ ਬਸ।
ਹੌਲੀ ਹੌਲੀ ਤੁਹਾਨੂੰ ਹੋਰ ਖੁਸ਼ੀਆਂ ਦੇਖਣ ਨੂੰ ਮਿਲਣਗੀਆਂ। ਹਾਂ, ਹੌਲੀ ਹੌਲੀ ਹੋਰ ਸਰਪ੍ਰਾਈਜ਼ ਮਿਲਣਗੇ। ਫਿਰ ਅਸੀਂ ਇੱਕੋ ਵਾਰੀ ਸਰਪ੍ਰਾਈਜ਼ ਰਿਵੀਲ ਕਰਾਂਗੇ ਤੁਹਾਨੂੰ ਵੀ ਅਸੀਂ ਕਿਸ ਖੁਸ਼ੀ ਦੀ ਗੱਲ ਕਰ ਰਹੇ ਹਾਂ।
ਹਾਂ ਹਾਂਜੀ ਹਾਂਜੀ ਹਾਂਜੀ, ਬਸ ਤੁਸੀਂ ਦੇਖੋ ਤੇ ਇੰਜੋਏ ਕਰੋ ਸਾਡੀ ਖੁਸ਼ੀ ਤੇ ਲਿਖੋ ਕਮੈਂਟ ਵਿੱਚ congratulation।
ਹਾਂ ਹਾਂ। Yes, Sneha and Rajiv and family.
ਹਾਂ, Congratulation ਲਿਖਣਾ ਗਾਇਸ ਜ਼ਰੂਰ।
Yes, ਸਾਰੀ ਫੈਮਿਲੀ ਨੂੰ, ਠੀਕ ਹੈ ਨਾ, ਕੰਗ੍ਰੈਚੁਲੇਸ਼ਨ ਦੇਣੀ ਆ ਤੁਸੀਂ।
ਹਾਂ, ਚਲੋ ਜੀ, ਹੁਣ ਇਸ ਵਲੌਗ ਦਾ ਆਪਾਂ ਐਂਡ ਕਰਦੇ ਹਾਂ।
ਬਾਏ।
ਬਾਏ।